ਗੁੱਡ ਮਾਰਨਿੰਗ ਜੀ। ਠੰਡੀ ਠੰਡੀ ਜੀ ਬਾਰਿਸ਼ ਦੇ ਵਿੱਚ ਠੰਡੀ ਠੰਡੀ ਜੀ ਗੁੱਡ ਮਾਰਨਿੰਗ ਹੈ।
ਰਾਤ ਦੋ ਵਜੇ ਦੀ ਹੋ ਰਹੀ ਆ ਬਾਰਿਸ਼ ਤੇ ਟਾਈਮ ਹੈ ਜਿਹੜਾ ਹੁਣ ਦਸ ਸਵਾ ਦਸ ਦਾ ਹੋ ਗਿਆ। ਹਜੇ ਤੱਕ ਵੀ ਕੰਟੀਨਿਊ ਬਾਰਿਸ਼ ਹੋ ਹੀ ਰਹੀ ਹੈ। ਠੰਡ ਦੁਬਾਰਾ ਕਰ ਦੇਣੀ ਹੈ ਰੱਬ ਨੇ। ਹਵਾ ਵੀ ਠੰਡੀ ਚੱਲ ਰਹੀ ਹੈ, ਦੇਖੋ ਨਾ। ਖੰਭੇ ਤੇ ਜੋ ਆਲ੍ਹਣੇ ਬਣਾਏ ਹੋਏ ਨੇ ਨਾ ਗਰਸੱਲੀ ਦੇ, ਉਹ ਵੀ ਵਿਚਾਰਾ ਸਾਰਾ ਹੀ ਟੁੱਟ ਗਿਆ ਬਾਰਿਸ਼ ਦੇ ਨਾਲ, ਹਵਾ ਦੇ ਨਾਲ। ਬਾਰਿਸ਼ ਫੇਰ ਤੇਜ਼ ਹੋ ਗਈ। ਸਵਾ ਦਸ ਹੋਣ ਵਾਲੇ ਨੇ, ਪੰਜ ਕੁ ਮਿੰਟ ਬਾਕੀ ਨੇ। ਹੈਂ, ਉੱਠ ਜੋ ਪੁੱਤ, ਟਾਈਮ ਤਾਂ ਸਵਾ ਦਸ ਹੋ ਗਏ। ਹੋਰ ਸੋਣਾ ਹਜੇ? ਚੱਲ ਠੀਕ ਹੈ ਨੰਨੂ, ਆਪ ਉੱਠ ਜਾਓ, ਆਪ ਨਹਾਓ, ਚਲੋ ਗੀਜ਼ਰ ਤੋਂ ਪਹਿਲਾਂ ਮੈਂ ਦੇ ਰਹੀ ਹਾਂ ਦੁੱਧ ਨੂੰ ਉਬਾਲੀ। ਦੋਜੀ ਸਾਡਾ ਹੁਣੇ ਆਇਆ ਤੇਜ਼ ਬਾਰਿਸ਼ ਦੇ ਵਿੱਚ, ਦੁੱਧ ਦੇ ਕੇ ਗਿਆ। ਘਰ ਦੀ ਫਰੰਟ ਸਾਈਡ ਦਾ ਤਾਂ ਵਿਊ ਤੁਹਾਨੂੰ ਮੈਂ ਦਿਖਾ ਦਿੱਤਾ, ਹੁਣ ਨਾ ਤੁਹਾਨੂੰ ਬੈਕ ਸਾਈਡ ਦਾ ਵਿਊ ਦਿਖਾਉਂਦੀ ਹਾਂ। ਬਹੁਤ ਖਤਰਨਾਕ ਹੁੰਦਾ, ਹਮੇਸ਼ਾ ਹੀ ਹੁੰਦਾ ਜਦੋਂ ਬਾਰਿਸ਼ ਆਉਂਦੀ ਹੈ। ਹਾਏ ਹਾਏ, ਬਾਰਿਸ਼ ਹੀ ਬੈਕ ਸਾਈਡ ਦੀ ਹੈ, ਵਾਛੜ ਆ ਰਹੀ ਹੈ ਅੰਦਰ। ਜਿਸ ਤਰ੍ਹਾਂ ਹੀ ਮੈਂ ਡੋਰ ਓਪਨ ਕਰਿਆ ਨਾ, ਬਹੁਤ ਖਤਰਨਾਕ ਵਿਊ ਹੁੰਦਾ। ਨਹੀਂ, ਅੱਜ ਦਿਖਾ ਨਹੀਂ ਹੋਣਾ ਹੈਗਾ ਥੋੜ੍ਹਾ ਜਿਹਾ, ਚਲੋ ਫਿਰ ਵੀ ਟਰਾਈ ਕਰਦੇ ਹਾਂ ਆਪਾਂ। ਗਰਮੀਆਂ ਦੇ ਵਿੱਚ ਨਜ਼ਾਰੇ ਨੇ, ਸਰਦੀ ਦੇ ਵਿੱਚ ਡਰ ਲੱਗਦਾ ਦੇਖ ਕੇ। ਚਲੋ ਹੁਣ ਕਿਚਨ 'ਚ ਚੱਲਦੇ ਹਾਂ ਸਭ ਤੋਂ ਪਹਿਲਾਂ ਆਪਾਂ।
ਗਿਆਰਾਂ ਵਜੇ ਹੋ ਰਿਹਾ ਅੱਜ ਸਾਡਾ ਬ੍ਰੇਕਫਾਸਟ। ਮੌਸਮ ਨੂੰ ਦੇਖਦੇ ਹੋਏ ਦਿਲ ਤਾਂ ਕਰਦਾ ਸੀਗਾ ਕਿ ਆਲੂ ਵਾਲੇ ਪਰਾਂਠੇ ਬਣਾ ਲਈਏ, ਬਟ ਰਾਤੀ ਆਪਾਂ ਖਾਧੇ ਸੀਗੇ ਛੋਲੇ ਪੂਰੀਆਂ, ਸੋ ਇਸ ਕਰਕੇ ਆਪਾਂ ਸਿੰਪਲ ਪਰਾਂਠੇ ਹੀ ਰੱਖੇ ਨੇ, ਆਲੂ ਨਹੀਂ ਉਬਾਲੇ ਮੈਂ, ਆਲੂ ਵਾਲੇ ਪਰਾਂਠੇ ਬਣਾਏ ਹੀ ਨਹੀਂ ਮੈਂ। ਬਾਕੀ ਚਲੋ ਬ੍ਰੇਕਫਾਸਟ ਕਰ ਲੈਂਦੇ ਹਾਂ। ਬ੍ਰੇਕਫਾਸਟ ਕਰਦੇ ਕਰਦਿਆਂ ਨੂੰ ਸਾਢੇ ਗਿਆਰਾਂ ਤਾਂ ਹੋ ਜਾਣੇ ਨੇ। ਅੱਜ ਸਾਰੇ ਹੀ ਬਹੁਤ ਲੇਟ ਉੱਠੇ ਨੇ। ਸਰਦਾਰ ਜੀ ਦੀ ਛੁੱਟੀ, ਬੱਚਿਆਂ ਦੀ ਛੁੱਟੀ, ਸਾਰੇ ਘਰ ਨੇ, ਆਰਾਮ ਨਾਲ ਉੱਠੇ ਹਾਂ ਆਪਾਂ। ਸਾਰਿਆਂ ਨੇ ਬ੍ਰੇਕਫਾਸਟ ਕਰ ਲਿਆ, ਲਾਸਟ ਦੇ ਵਿੱਚ ਮੇਰੀ ਵਾਰੀ ਆ ਗਈ ਹੈ। ਬਾਰਿਸ਼ ਪੈਂਦੀ ਹੋਵੇ ਅਤੇ ਮੈਨੂੰ ਪਕੌੜਿਆਂ ਦੀ ਰੀਸ ਨਾ ਲੱਗੇ, ਹੋ ਨਹੀਂ ਸਕਦਾ ਹੈਗਾ ਇੱਦਾਂ। ਸੋ ਹੁਣ ਮੈਂ ਨਾ ਮਿਰਚਾਂ ਦੇ ਹੀ ਪਕੌੜੇ ਬਣਾ ਲਏ ਨੇ। ਮਿਰਚਾਂ ਦੇ ਪਕੌੜੇ ਬਣਾ ਕੇ ਫਿਰ ਬ੍ਰੇਕਫਾਸਟ ਕਰ ਰਹੀ ਹਾਂ ਮੈਂ। ਬਾਕੀ ਹਜੇ ਇਹਨਾਂ ਨੂੰ ਤਿੰਨ ਜਣੇ ਅੰਦਰ ਬੈਠੇ ਨੇ, ਬੱਚੇ, ਸਰਦਾਰ ਜੀ, ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਕਿ ਮੈਂ ਪਕੌੜੇ ਖਾ ਕੇ ਖਾ ਬਣਾ ਕੇ ਖਾਧੇ ਨੇ, ਨਾ ਮੈਂ ਇਹਨਾਂ ਕੋਲ ਬੈਠ ਕੇ ਖਾਧੇ ਪਕੌੜੇ। ਸੋ ਇਸ ਕਰਕੇ ਸਿਰਫ ਮੈਂ ਆਪਣੇ ਆਪਣੇ ਲਈ ਤਿੰਨ ਮਿਰਚਾਂ ਦੇ ਪਕੌੜੇ ਹੀ ਬਣਾਏ ਸੀਗੇ। ਬਾਕੀ ਮੌਸਮ ਇੰਨਾ ਖਤਰਨਾਕ ਹੈ ਨਾ, ਦੇਖਦੇ ਦੇਖਦੇ ਮੌਸਮ ਬਹੁਤ ਹੀ ਵਿਗੜਦਾ ਜਾ ਰਿਹਾ। ਤੁਹਾਨੂੰ ਦਿਖਾਉਂਦੀ ਹਾਂ ਮੈਂ ਬਾਹਰ ਦਾ ਵੀ ਵਿਊ।
ਤੇ ਗੱਡੀ ਧੋਣ ਦੇ ਮਾਰੇ ਕੱਢ ਰਹੇ ਆ ਸਰਦਾਰ ਜੀ ਇਹ ਵਾਲੀ ਗੱਡੀ। ਨਹੀਂ, ਆਪਣੀ ਅਲਟੋ ਵੀ ਠੀਕ ਹੋ ਗਈ, ਉਹੀ ਲੈ ਕੇ ਜਾਂਦੇ ਆ। ਦੋ ਤਿੰਨ ਦਿਨ ਹੋ ਗਏ ਸਰਦਾਰ ਜੀ, ਪਰ ਅੱਜ ਕਹਿੰਦੇ ਇਹ ਗੱਡੀ ਕੱਢ ਦਿੰਦੇ ਆ, ਬਾਰਿਸ਼ ਨਾਲ ਇਹ ਵੀ ਵਾਸ਼ ਹੋ ਜਾਣੀ ਹੈ। ਬੱਚੇ ਟਿਊਸ਼ਨ ਚੱਲੇ ਨੇ, ਬੱਚਿਆਂ ਨੂੰ ਨਾ ਟਿਊਸ਼ਨ ਛੱਡਣ ਚੱਲੇ ਨੇ ਹੁਣ।
ਬੂੰਦਾਂ ਪੈ ਰਹੀ ਬਾਹਰ।
ਮੈਂ ਦੇਖ ਲਾਂਗੀ ਜੇ ਗੇਟ ਵਜਿਆ, ਉਰੇ ਤੋਂ ਹੀ ਬੈਠ ਜਾਓ ਬਾਹਰ, ਫਿਰ ਬਾਰਿਸ਼ ਲੱਗਣੀ ਹੈ, ਗਿੱਲੇ ਹੋ ਜਾਣੇ ਆ ਕੱਪੜੇ।
ਉਹ ਗੇਟ ਲੱਗੇਗਾ।
ਮੈਂ ਦੇਖ ਲਾਂਗੀ ਪੁੱਤ, ਜੇ ਲੱਗਿਆ ਮੈਂ ਕਰ ਦਾਂਗੀ, ਬੈਠੋ ਤਾਂ ਸਹੀ। ਹਜੇ ਤੱਕ ਤਾਂ ਠੀਕ ਹੈ, ਗੇਟ ਖੁੱਲਿਆ ਨਹੀਂ ਹੈਗਾ, ਹਵਾ ਚੱਲ ਰਹੀ ਹੈ। ਮੈਂ ਗੇਟ ਕਰਦਾ ਠੀਕ ਆ, ਮੈਂ ਗੇਟ ਕਰਦਾ ਠੀਕ, ਰੁਕੋ। ਹਵਾ ਇੰਨੀ ਚੱਲ ਰਹੀ ਹੈ ਨਾ, ਗੇਟ ਵੀ ਬਾਰ-ਬਾਰ ਆਪਣੇ ਆਪ ਖੁੱਲੀ ਜਾ ਰਿਹਾ। ਰੁਕੋ, ਮੈਨੂੰ ਤਾਂ ਲੰਘ ਜਾਣ ਦੋ। ਓ ਹਾਏ, ਸਰਦਾਰ ਜੀ ਵੀ ਨਾ ਪੁੱਠੇ ਕੰਮ ਕਰਦੇ ਆ। ਲੱਗਦਾ ਨਹੀਂ ਹੈਗਾ ਕਿ ਬਾਰਿਸ਼ ਹਟਣੀ ਆ ਹਜੇ ਵੀ। ਬੱਚੇ ਕਹਿੰਦੇ ਛੁੱਟੀ ਕਰਾ ਦਿਓ ਸਾਡੀ, ਪਰ ਮੈਂ ਕਿਹਾ ਨਹੀਂ, ਗੱਡੀ 'ਚ ਛੱਡ ਆਵਾਂਗੇ, ਛੁੱਟੀ ਨਹੀਂ ਕਰਾਉਣੀ ਹੈਗੀ। ਹਾਏ, ਕੱਲ੍ਹ ਨਾ ਨਾਲੀਆਂ ਸਾਫ਼ ਕਰਵਾਈਆਂ ਸੀਗੀਆਂ, ਇਹ ਦੇਖੋ ਇੰਨਾ ਇੰਨਾ ਚੀਕ ਨਿਕਲਿਆ ਅਤੇ ਸਾਰਾ ਬਾਰਿਸ਼ ਨਾਲ ਫੇਰ ਦੁਬਾਰਾ ਨਾਲੀ 'ਚ ਚਲਾ ਗਿਆ। ਕੱਲ੍ਹ ਚੁੱਕਿਆ ਨਹੀਂ ਆਪਾਂ ਕਿਉਂਕਿ ਗਿੱਲਾ ਸੀਗਾ ਹਜੇ। ਇਹ ਦੇਖੋ, ਇਸ ਸਾਈਡ ਵੀ ਸਾਰਾ ਇੱਦਾਂ ਹੀ ਸੀਗਾ, ਸਾਰੀ ਗਲੀ ਦੇ ਵਿੱਚ ਉਹ ਇੱਥੋਂ ਲੈ ਕੇ ਸਿਰੇ ਤੱਕ ਨਾ ਢੇਰੀਆਂ ਹੀ ਪਈਆਂ ਸੀਗੀਆਂ, ਪਰ ਸਾਰੀਆਂ ਢੇਰੀਆਂ ਦੇਖੋ ਦੁਬਾਰਾ ਚੀਕ ਨਾਲੀ ਦੇ ਵਿੱਚ ਚਲਾ ਗਿਆ। ਹਾਏ, ਠੰਡ ਚੜ੍ਹ ਗਈ। ਦੇਖੋ, ਇੰਨੀ ਬਾਰਿਸ਼ ਪੈ ਰਹੀ ਹੈ ਪਰ ਨਾਲੇ ਇੰਨੇ ਭਰ ਭਰ ਕੇ ਚੱਲ ਰਹੇ ਨੇ। ਹੋ ਰੱਬ, ਠੰਡ ਚੜ੍ਹਾ ਦਿੱਤੀ। ਬਾਕੀ ਗੇਟ ਹਜੇ ਆਪਾਂ ਨਾ ਖੁੱਲ੍ਹਾ ਹੀ ਛੱਡ ਦਿੰਦੇ ਹਾਂ, ਕਿਉਂਕਿ ਮੈਨੂੰ ਫੇਰ ਦੁਬਾਰਾ ਖੋਲ੍ਹਣਾ ਪੈਣਾ ਗੇਟ। ਤੂਫਾਨੀ ਬਾਰਿਸ਼ ਹੈ, ਹਵਾ ਵੀ ਇੰਨੀ ਤੇਜ਼ ਹੈ, ਬਾਰਿਸ਼ ਵੀ, ਔਰ ਬੱਦਲ ਨਾ ਇੰਨਾ ਚੜ੍ਹ ਚੜ੍ਹ ਕੇ ਆ ਰਿਹਾ। ਦੇਖੋ, ਹਵਾ ਚੱਲ ਜਾਂਦੀ ਹੈ ਨਾ, ਬੱਦਲ ਉੱਡ ਜਾਂਦਾ, ਪਰ ਹਵਾ ਸਵੇਰ ਦੀ ਹੀ ਚੱਲ ਰਹੀ ਹੈ, ਬੱਦਲ ਵੀ ਚੜ੍ਹ ਚੜ੍ਹ ਕੇ ਆ ਰਿਹਾ। ਗੇਟ, ਖਿੜਕੀਆਂ, ਦਰਵਾਜ਼ੇ ਸਭ ਵੱਜ ਵੱਜ ਕੇ ਨਾ ਬੁਰਾ ਹਾਲ ਹੋਇਆ ਪਿਆ, ਸਿਰ ਦੁਖਣ ਲੱਗ ਗਿਆ, ਇੰਨਾ ਖੜਕਾ ਦੜਕਾ ਹੋ ਰਿਹਾ। ਬਾਕੀ ਵਾਈਫਾਈ ਦੀਆਂ ਤਾਰਾਂ ਵੀ ਟੁੱਟ ਚੁੱਕੀਆਂ ਨੇ, ਵਾਈਫਾਈ ਬੰਦ ਹੋ ਗਿਆ। ਉਹ ਬਾਹਰ ਖੰਭੇ 'ਤੇ ਲਟਕ ਰਹੀਆਂ ਨੇ ਤਾਰਾਂ, ਦੇਖੋ ਦਿਖਾਉਂਦੀ ਹਾਂ ਚਲੋ ਤੁਹਾਨੂੰ।
ਇਹ ਲਟਕ ਗਈਆਂ ਦੇਖੋ।
ਬਿਨਾਂ ਮੰਗਿਆ ਦਿੰਦਾ ਜੀ ਸਾਹਿਬ ਵਡਿਆਈਆਂ, ਬਿਨਾਂ ਮੰਗਿਆ ਦਿੰਦਾ ਜੀ ਸਾਹਿਬ ਵਡਿਆਈਆਂ, ਸਾਹਿਬ ਵਡਿਆਈਆਂ, ਬਿਨਾਂ ਮੰਗਿਆ
ਕਾਕੇ, ਮੱਥਾ ਟੇਕਣ ਆ ਜਾ।
ਮਨ ਮੇਰਾ ਰੰਗੀ ਦੇ ਮੇਰੇ ਸਤਿਗੁਰੂ ਮਨ, ਗੁਰੂ ਮਨ ਮੇਰਾ ਰੰਗ ਦੇ ਮੇਰੇ ਸਤਿਗੁਰੂ, ਮਨ ਮੇਰਾ ਰੰਗ ਦੇ ਮੇਰੇ ਸਤਿਗੁਰੂ। ਜਿਸ ਰੰਗ ਮੈਂ ਤੇਰੀ ਕਾਂਸੀ ਰੰਗੀ ਹੈ, ਜਿਸ ਰੰਗ ਮੈਂ ਤੇਰੀ ਕਾਂਸੀ ਰੰਗੀ ਹੈ, ਹੈ ਓਏ ਰੰਗ ਰੰਗ ਦੇ ਮੇਰੇ ਸਤਿਗੁਰੂ, ਓਏ ਰੰਗ ਰੰਗ ਦੇ ਮੇਰੇ ਸਤਿਗੁਰੂ, ਮਨ ਮੇਰਾ ਰੰਗ ਦੇ ਮੇਰੇ ਸਤਿਗੁਰੂ, ਗੁਰੂ ਮਨ ਮੇਰਾ ਰੰਗ ਦੇ ਮੇਰੇ ਸਤਿਗੁਰੂ।
ਬਣਾ ਲੈ। ਉਂਗਲੀ ਨਸ ਚੜ ਗਈ ਮੇਰੀ, ਨਸ ਚੜ ਗਈ ਉਂਗਲੀ ਕੀ। ਦੇਖ।